ਸੋ Sajanpunjabi Film Production ਦੇ ਬੈਨਰ ਹੇਠ ਸਾਡੀ ਫਿਲਮ ਗੁਰਮੁਖੀ ਦਾ ਬੇਟਾ ਦੀ ਸ਼ੂਟਿੰਗ ਉਗੋਕੇ ਪਿੰਡ 'ਚ ਚੱਲ ਰਹੀ ਹੈ। ਸੋ ਕੈਮਰਾਮੈਨ ਰਾਜੂ ਜੈ ਸਿੰਘ ਤੇ ਪੰਮਾ ਬੱਲੂਆਣਾ ਨੇ, ਫਿਲਮ ਦੇ ਡਾਇਰੈਕਟਰ ਨੇ ਰਾਜਵਿੰਦਰ ਸਮੀਰ ਤੇ ਬਿੱਕਰ ਪੀਲੀ ਬੰਗਾ, ਹਨੂੰਮਾਨਗੜ੍ਹ ਤੋਂ ਅੱਗੇ ਹੈ ਜੀ ਪੀਲੀ ਬੰਗਾ, ਤੇ ਉੱਥੋਂ ਡਿੰਗਾ ਤੋਂ ਸਾਡੇ ਭੂਆ ਦੇ ਲੜਕੇ ਨੇ ਵਿਸ਼ੇਸ਼ ਕਿਰਦਾਰ ਸਾਧੂ ਦਾ ਕੀਤਾ ਇਹਦੇ 'ਚ, ਤੇ ਮੇਰਾ ਵੀ ਇਹ ਦਾਸ ਦਾ ਵੀ ਕਿਰਦਾਰ ਕੁਝ ਇਹੋ ਜਿਹਾ ਹੀ ਹੈ। ਸੋ ਇਹ ਗੀਤਕਾਰ ਇੱਧਰਲੇ ਸਾਈਡ ਤੇ ਸੱਜੇ ਹੱਥ ਗੁਰਤੇਜ ਉਗੋਕੇ, ਤੇ ਇਹ ਬਜ਼ੁਰਗ ਨੇ ਉਗੋਕੇ ਪਿੰਡ ਦੇ, ਇਹਨਾਂ ਨੇ ਬੜਾ ਸਾਨੂੰ ਟੀਮ ਨੂੰ ਮਾਣ ਸਨਮਾਨ ਦਿੱਤਾ। ਸੋ ਇਹ ਪੰਮਾ ਬੱਲੂਆਣਾ ਕੈਮਰਾਮੈਨ ਦੇ ਨਾਲ ਨਾਲ ਮੇਕਅਪ ਵੀ ਕਰ ਰਿਹਾ ਮੇਰਾ ਜਿਹੜਾ ਨਵੀਂ ਲੁੱਕ ਆ, ਤੇ ਉਹ ਮੇਕਅਪ ਵਧੀਆ ਕੀਤਾ ਇਹਨੇ, ਕਰ ਰਿਹਾ। ਇਹ ਸਾਡਾ ਪੀਲੀ ਬੰਗਾ ਭੂਆ ਇਹਦਾ ਲੜਕਾ ਬਿੱਕਰ ਸਿੰਘ, ਸੋ ਇਹਦਾ ਬਹੁਤ ਵਧੀਆ ਕਰੈਕਟਰ ਕੀਤਾ ਇਹਨਾਂ ਨੇ। ਸੋ ਇਹ ਮੇਰੇ ਨਾਲ ਵੀ ਨੇ ਬਿੱਕਰ ਜੀ ਪੀਲੀ ਬੰਗਾ। ਸੋ ਇਸ ਤੋਂ ਇਲਾਵਾ ਜਿਹੜੀ ਫਿਲਮ ਦੀ ਬਾਕੀ ਸਟਾਰ ਕਾਸਟ ਚੋਂ ਸੁਖਵੀਰ ਸਿੰਘ ਹੈ, ਜਿਹੜਾ ਇੱਕ ਮਾਸਟਰ ਗੁਰਜੀਤ ਸਿੰਘ ਉਰਫ ਕਾਲਾ, ਜਿਹੜੇ ਉਗੋਕੇ ਦੇ ਨੇ, ਜਿਹੜਾ ਪੂਰੀ ਫਿਲਮ ਨੂੰ ਬਣਾਉਣ 'ਚ ਪੂਰਾ ਸਹਿਯੋਗ ਦੇ ਰਹੇ ਨੇ, ਉਹਨਾਂ ਦਾ ਬੇਟਾ ਸੁਖਵੀਰ ਸਿੰਘ। ਤੇ ਇਹ ਬੱਚੇ ਆ ਜਿਹੜੇ ਫਿਲਮ ਦੇ ਵਿੱਚ ਆ ਸਾਡੇ 'ਚ, ਸੋ ਸਹਿਯੋਗ ਕਰ ਰਹੇ ਨੇ। ਸੋ ਇਹ ਫਿਲਮ ਦੇ ਸੀਨ ਫਿਲਮਾਏ ਜਾ ਰਹੇ ਨੇ। ਰਾਜੂ ਜੈ ਸਿੰਘ ਕੈਮਰੇ ਦੀ ਅੱਖ 'ਚੋਂ ਸੀਨ ਫਿਲਮ ਦਾ ਜੋ ਸ਼ੂਟਿੰਗ ਚੱਲ ਰਹੀ ਹੈ, ਉਗੋਕੇ ਪਿੰਡ ਚੱਲ ਰਹੀ ਹੈ, ਉੱਥੇ ਫਿਲਮਾਇਆ ਜਾ ਰਿਹਾ। ਤੇ ਇਹ ਜਿਹੜੇ ਫਿਲਮ ਦੇ ਕੁਝ ਸੀਨ ਹੈ, ਜਿਹੜੇ ਦ੍ਰਿਸ਼ ਨੇ, ਤੇ ਕਿਉਂਕਿ ਫਿਲਮ ਪਾਣੀ, ਹਵਾ ਤੇ ਧਰਤੀ ਮਾਂ ਬੋਲੀ ਪੰਜਾਬੀ ਨੂੰ ਬਚਾਉਣ ਦਾ ਸਾਡੀ ਹੋਕਾ ਦਿੰਦੀ ਹੈ। ਤੇ ਇਹ ਸਾਡਾ ਗੁਰਮੁਖ ਹੈ ਸੁਖਵੀਰ ਸਿੰਘ ਬੱਚਾ ਜਿਹੜਾ, ਇਹਨੇ ਵਧੀਆ ਕਰੈਕਟਰ ਹੈ, ਸਾਰੀ ਫਿਲਮ ਦਾ ਹੀਰੋ ਹੈ ਇਹ। ਤੇ ਬਾਕੀ ਫਿਲਮ ਦੇ ਕਿਰਦਾਰ ਅੱਗੇ ਸ਼ੂਟਿੰਗ ਹੋਣੀ ਹੈ ਜਿਹੜੀ, ਉਹਦੇ ਜਾ ਕੇ ਤੁਹਾਨੂੰ ਦੱਸਾਂਗੇ ਜਿਹੜੇ ਜਿਹੜੇ ਕਰੈਕਟਰ ਸਾਡੀ ਫਿਲਮ 'ਚ ਹੋਰ ਵੀ ਨੇ। ਤੇ ਮਾਸਟਰ ਰਜਿੰਦਰ ਸਿੰਘ ਜੀ ਜਿਹੜੇ ਨੈਸ਼ਨਲ ਅਵਾਰਡੀ ਹੈ, ਉਹ ਵੀ
ਜਿਹੜਾ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਉਗੋਕੇ। ਬਹੁਤ ਇਹਨਾਂ ਸੰਗਤਾਂ ਦਾ ਧੰਨਵਾਦ ਆ, ਨਗਰ ਦੇ ਲੋਕਾਂ ਦਾ ਧੰਨਵਾਦ ਆ, ਬੜੇ ਪਿਆਰ ਤੇ ਸਤਿਕਾਰ ਦਿੱਤਾ ਸਾਡੀ Sajan Punjabi Film Production Bathinda ਜੋ ਸਾਡੀ ਟੀਮ ਆ, ਕਿਉਂਕਿ ਸਾਡੇ ਕਈ ਸ਼ਡਿਊਲ ਹੋ ਗਏ ਅਜੇ ਫਿਲਮ ਸਾਡੇ ਇੱਥੋਂ ਦੇ ਜਿਹੜੇ ਜੰਮਪਲ ਨੇ ਲਾਭ ਸਿੰਘ ਉਗੋਕੇ, ਵਿਧਾਨ ਸਭਾ ਹਲਕਾ ਭਦੌੜ ਦੇ ਵਿਧਾਇਕ ਨੇ, ਉਹਨਾਂ ਨੇ ਸਾਡੀ ਸ਼ੁਰੂਆਤ ਕੀਤੀ ਸੀ। ਇੱਥੇ ਮਹੂਰਤ ਕਲੈਪ ਦਿੱਤਾ ਸੀ ਜਦੋਂ ਮਹੂਰਤ ਕੀਤਾ ਸੀ।
ਤੇ ਇੱਥੇ ਸਾਡਾ ਇਹ ਸੁਖਵੀਰ ਸਿੰਘ ਆ, ਇਹ ਬੱਚਾ ਜਿਹੜਾ, ਇਹ ਗੁਰਮੁਖੀ ਦਾ ਬੇਟਾ, ਯਾਨੀ ਕਿ ਇਹ ਸਾਰੀ ਫਿਲਮ ਦਾ ਹੀਰੋ ਆ। ਕੱਲ੍ਹ ਵੀ ਅਸੀਂ ਜਾ ਕੇ ਉੱਥੇ ਮਸਤੂਆਣਾ ਸਾਹਿਬ ਇੱਕ ਬਹੁਤ ਵੱਡਾ ਸਮਾਗਮ ਹੋਇਆ ਸੀ, ਉੱਥੇ ਇਹ ਬੱਚੇ ਨੂੰ ਇੱਕ ਬਹੁਤ ਮਾਣ ਸਨਮਾਨ ਮਿਲਿਆ ਸੀਗਾ, ਕਿਉਂਕਿ ਇਹਨਾਂ ਦੀ ਜਿਹੜੀ ਪੁਸਤਕ ਨਵੀਆਂ ਕਲਮਾਂ ਨਵੀਂ ਉਡਾਨ, ਉਹਦੇ 'ਚ ਇਹਨਾਂ ਦੀ ਇੱਕ ਕਵਿਤਾ ਲੱਗੀ ਸੀ ਤੇ ਇਹਨਾਂ ਨੇ ਬੜੀ ਬਾਖੂਬੀ ਗਾ ਕੇ ਵੀ ਸੁਣਾਈ ਸੀ ਉੱਥੇ। ਉਹ ਸੀਨ ਵੀ ਅਸੀਂ ਫਿਲਮ 'ਚ ਫਿਲਮਾ ਕੇ ਲੈ ਕੇ ਆਏ ਆ। ਸੋ ਬਾਬਾ ਸਿੱਧ ਭੋਏ ਜੀ ਦੀ ਇੱਥੇ ਜਿਹੜਾ ਸਥਾਨ ਤੇ ਬੈਠੇ ਆ, ਪਾਵਨ ਸਥਾਨ ਤੇ ਬੈਠੇ ਆ, ਇੱਥੋਂ ਹੀ ਅਸੀਂ ਆਸ਼ੀਰਵਾਦ ਲਿਆ ਸੀ ਪਹਿਲਾਂ। ਤੇ ਡੇਰਾ ਇੱਥੇ ਬਾਬਾ ਵੱਡਾ ਜਿਹੜਾ ਡੇਰਾ ਜੀ, ਉੱਥੋਂ ਆਸ਼ੀਰਵਾਦ ਲੈ ਕੇ ਅਸੀਂ ਇੱਥੇ ਸ਼ੁਰੂਆਤ ਕੀਤੀ ਸੀ। ਤੇ ਅਸੀਂ ਚਾਹੁੰਦੇ ਆ ਵੀ ਮਾਲਕ ਤੋਂ ਅਰਦਾਸ ਕਰਦੇ ਆ ਤੇ ਮਾਲਕ ਅੱਗੇ ਇਸ ਵੀ ਜਿਹੜੇ ਬਾਬਾ ਜੀ ਅੱਗੇ ਵੀ ਸਾਡੀ ਟੀਮ ਤੇ ਮਿਹਰ ਭਰਿਆ ਹੱਥ ਰੱਖਣ ਤੇ ਇੱਕ ਐਸੀ ਸੋਹਣੀ ਫਿਲਮ ਸਾਡੇ ਤੋਂ ਮੰਨ ਲਓ ਇੱਕ ਬਣਵਾਉਣ, ਤਾਂ ਜੋ ਜੀ ਸਾਡਾ ਜਿਹੜਾ ਪੰਜਾਬ 'ਚ ਇੱਕ ਵਧੀਆ ਸੁਨੇਹਾ ਜਾਵੇ, ਕਿਉਂਕਿ ਅਸੀਂ ਧਰਤੀ, ਪਾਣੀ ਤੇ ਹਵਾ ਦੀ ਗੱਲ ਕੀਤੀ ਆ, ਅਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਆ, ਅਸੀਂ ਗੁਰਮੁਖ ਵਰਗੇ ਬੱਚਿਆਂ ਦੀ ਗੱਲ ਕੀਤੀ ਆ ਵੀ ਅਸੀਂ ਕੁਦਰਤ ਸਾਨੂੰ ਕੀ ਕੁਝ ਦੇ ਰਹੀ ਆ ਤੇ ਅਸੀਂ ਕੁਦਰਤ ਨੂੰ ਕੀ ਦੇ ਰਹੇ ਆ। ਤੇ ਸਾਡਾ ਇਹ ਸੁਨੇਹਾ ਵੈਸੇ ਫਿਲਮ ਹੀ ਨਹੀਂ, ਅਸੀਂ ਚਾਹੁੰਦੇ ਆ ਵੀ ਇਹ ਘਰ ਘਰ ਸਾਡੀ ਗੱਲ ਜਾਵੇ। ਤੇ ਅਸੀਂ ਇੱਕ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਵੀ ਸਾਡੀ ਜਿਹੜੀ ਫਿਲਮ ਆ, ਅਸੀਂ ਜਦੋਂ ਬਣਾਵਾਂਗੇ, ਤਿਆਰ ਕਰਕੇ ਅਸੀਂ ਦਿਖਾਵਾਂਗੇ ਤੁਹਾਡੇ ਨੁਮਾਇੰਦਿਆਂ ਨੂੰ, ਤੇ ਇਹ ਫਿਲਮ ਸਾਰੇ ਸਕੂਲਾਂ 'ਚ ਪੰਜਾਬ ਦੇ 'ਚ ਦਿਖਾਈ ਜਾਵੇ ਤਾਂ ਸਾਡੇ ਬੱਚੇ ਵੀ ਇਸ ਪਾਸੇ ਕੁਦਰਤ ਨੂੰ ਪਿਆਰ ਕਰਨ ਲੱਗ ਜਾਣਗੇ। ਵੈਸੇ ਕੁਦਰਤ ਨੂੰ ਪਿਆਰ ਕਰਦੇ ਆ, ਪਰ ਫਿਰ ਹੋਰ ਵੀ ਸਾਨੂੰ ਲੋੜ ਆ, ਕਿਉਂਕਿ ਅਸੀਂ ਜਦੋਂ ਕੈਨੇਡਾ ਵਰਗੇ ਦੇਸ਼ਾਂ 'ਚ ਜਾ ਕੇ ਉੱਥੇ ਮੈਂ ਆਇਆ ਤਾਂ ਉੱਥੇ ਦੇਖਿਆ ਵੀ ਉੱਥੇ 80% ਜਿਹੜਾ ਰਕਬਾ ਉਹ ਦਰਖਤਾਂ ਦਾ, ਉੱਥੇ ਰੁੱਖ ਲਾਉਂਦੇ ਆ ਲੋਕ, ਕੱਟਣ ਤੋਂ ਪਹਿਲਾਂ ਬਹੁਤ ਕੁਝ ਸੋਚਿਆ ਵਿਚਾਰਿਆ ਜਾਂਦਾ, ਪਰ ਅਸੀਂ ਇਸ ਪਾਸੇ ਧਿਆਨ ਨਹੀਂ ਦਿੰਦੇ। ਹਰ 6 ਮਹੀਨਿਆਂ ਬਾਅਦ ਅਸੀਂ ਰੁੱਖਾਂ ਨੂੰ ਅੱਗਾਂ ਵੀ ਲਾ ਦਿੰਦੇ ਆ ਤੇ ਉਹ ਰੁੱਖ ਵੇਖੋ, ਕਿਸੇ ਦੇ ਸਰੀਰ ਨੂੰ ਕਸ਼ਟ ਦੇਣਾ ਬਹੁਤ ਵੱਡੀ ਗੱਲ ਹੁੰਦੀ ਆ। ਉੱਥੇ ਇੱਕ ਕਿੱਲ ਤੱਕ ਵੀ ਨਹੀਂ ਗੱਡਦੇ, ਇੱਕ ਦਰਖਤ ਨੂੰ ਮੇਖ ਤੱਕ ਵੀ ਨਹੀਂ ਗੱਡਦੇ। ਸੋ ਤਾਂ ਕਰਕੇ ਬੇਨਤੀ ਆ ਵੀ ਜਿਹੜੀ ਉਗੋਕੇ ਪਿੰਡ ਨੇ, ਇਹ ਮੈਂ ਸਮਝਦਾ ਵੀ ਇੱਕ ਕਾਫਲਾ ਉਗੋਕੇ ਪਿੰਡ ਤੋਂ ਚੱਲਿਆ, ਇਹ ਫਿਲਮ ਹੀ ਨਹੀਂ ਤੇ ਇੱਕ ਬਹੁਤ ਸੁਨੇਹਾ ਬਾਬੇ ਨਾਨਕ ਦਾ ਜਾਣਾ ਚਾਹੀਦਾ। ਇਹ ਮੈਂ ਵੈਸੇ ਨਹੀਂ ਕਿਹਾ ਵੀ ਬਾਬਾ ਨਾਨਕ ਰੁੱਸਿਆ ਬੈਠਾ, ਮੈਂ ਸਮਝਦਾ ਵੀ ਯਾਰ ਉਹ ਲੋਕ ਸਾਂਭੀ ਬੈਠੇ ਆ ਸਾਰਾ ਕੁਝ। ਤੇ ਅਸੀਂ ਜਿੱਥੇ ਦਸਾਂ ਗੁਰੂਆਂ ਸਾਹਿਬਾਨਾਂ ਨੇ ਪਾਵਨ ਚਰਨ ਪਾਏ ਆ, ਸ਼ਹੀਦਾਂ ਸੂਰਮਿਆਂ ਦੀ ਪਾਵਨ ਧਰਤੀ ਆ, ਤੇ ਉੱਥੋਂ ਅਸੀਂ ਇਹ ਵਿਸਾਰਦੇ ਜਾਂਦੇ ਆ। ਸਾਡੀਆਂ ਨਸਲਾਂ ਤੇ ਫਸਲਾਂ ਤਾਂ ਹੀ ਬਚਣਗੀਆਂ ਜੇ ਅਸੀਂ ਇਹ ਜਿਹੜਾ ਕੁਦਰਤ ਨੂੰ ਪਿਆਰ ਕਰਾਂਗੇ। ਤੇ ਤਾਂ ਕਰਕੇ ਸਾਡੀਆਂ ਜਿਹੜੀਆਂ ਕਾਰਪੋਰੇਟ ਘਰਾਣੇ ਜ਼ਮੀਨਾਂ ਤੇ ਵੀ ਕਾਬਜ਼ ਨੇ, ਤੇ ਸਾਡੇ ਜੋ ਕੁਝ ਵੀ ਸਰਕਾਰਾਂ ਸਾਡੇ ਤੇ ਕੁਝ ਵਧੀਕੀਆਂ ਕਰਦੀਆਂ, ਤੇ ਉਹ ਤਾਂ ਹੀ ਆ ਵੀ ਸਾਡਾ ਕੁਝ ਏਕਾ ਵੀ ਹੋਣਾ ਚਾਹੀਦਾ ਤੇ ਅਸੀਂ ਕੁਦਰਤ ਨੂੰ ਪਿਆਰ ਵੀ ਕਰਦੇ ਹੋਣੇ ਚਾਹੀਦੇ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਇੱਧਰ ਡਾਇਰੈਕਟਰ ਸਾਹਿਬ ਨੇ ਰਾਜਵਿੰਦਰ ਸਮੀਰ ਜੀ ਨੇ, ਤੇ ਬਾਈ ਗੀਤਕਾਰ ਜੀ ਨੇ ਗੁਰਤੇਜ ਸਿੰਘ ਉਗੋਕੇ, ਬੜੇ ਵਧੀਆ ਇਹਨਾਂ ਨੇ ਮਿਆਰੀ ਤੇ ਸਮਾਜਿਕ ਗੀਤ ਲਿਖੇ ਆ, ਬੜਾ ਇਹਨਾਂ ਦਾ ਉੱਘਾ ਨਾਂ, ਤੇ ਇੱਥੇ ਵੀ ਸੇਵਾ ਕਰਦੇ ਆ, ਸਾਰੀ ਸੰਗਤ ਇੱਥੇ ਸੇਵਾ ਕਰਦੀ ਆ ਇਸ ਬਾਬਾ ਸਿੱਧ ਭੋਏ ਜੀ, ਧੰਨ ਧੰਨ ਬਾਬਾ ਸਿੱਧ ਭੋਏ ਜੀ ਦੇ ਇੱਥੇ ਜਿਹੜੇ ਸਥਾਨ ਤੇ। ਤੇ ਅਸੀਂ ਸਾਰੀ ਸੰਗਤ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।